ਅੱਜ ਸਵੇਰ ਦੀ ਬਰਫ਼ ਪਈ ਜਾਂਦੀ ਆ। ਸੜਕਾਂ ਨੂੰ ਤਾਂ ਸਾਫ਼ ਕਰੀ ਜਾਂਦੇ ਆ ਤੇ ਪਾਸੇ ਆਸੇ ਢੇਰ ਲੱਗੇ ਪਏ ਆ। ਚਿੱਕੜ ਬਹੁਤ ਜ਼ਿਆਦੇ ਆ। ਫੋਟੋਆਂ 'ਚ ਬਰਫ਼ ਜਿਹੜੀ ਸੋਹਣੀ ਲੱਗਦੀ ਆ, ਉਹ ਨਹੀਂ ਲੱਗਦੀ ਇੱਥੇ ਅਸਲੀਅਤ ਦੇ ਵਿੱਚ। ਚਾਹ ਪਾਣੀ ਪੀਣਾ ਜਿਹਨੇ ਇੱਧਰ ਟਾਈਮ ਤੇ, ਠੰਡ ਆ, ਚਾਹ ਵੀ ਬਹੁਤ ਪੀਂਦੇ ਲੋਕ। ਸਭ ਤੋਂ ਜ਼ਿਆਦਾ ਔਖੇ ਬੱਸਾਂ 'ਚ ਜਾਣ ਵਾਲੇ ਬਰਫ਼ ਦੇ ਵਿੱਚ। ਬੱਸਾਂ ਵਾਲਿਆਂ ਨੂੰ ਫਿਰ ਬਹੁਤ ਔਖਾ ਜਦੋਂ ਆਉਂਦੀਆਂ ਨਹੀਂ ਛੇਤੀ, ਠੰਡ 'ਚ ਖੜ੍ਹਨਾ ਪੈਂਦਾ। ਆਹ ਗੱਡੀਆਂ ਵਾਲੇ ਇੱਧਰ, ਗੱਡੀਆਂ ਵੇਚਣ ਵਾਲੇ ਜਿਵੇਂ ਆਪਣੇ ਹੁੰਦੇ ਆ, ਇਹਨਾਂ ਦਾ ਵੀ ਕੰਮ ਠੰਡਾ ਹੀ ਚੱਲ ਰਿਹਾ ਹੁਣ। ਬਰਫ਼ ਦੇ ਵਿੱਚ ਨੱਪੀਆਂ ਪਈਆਂ। ਹਰੇਕ ਏਰੀਏ 'ਚ ਬੱਸਾਂ ਦਾ ਰੰਗ ਅੱਡੋ ਅੱਡੀ ਆ। ਇੱਧਰ ਹੋਰ ਪੰਜ ਸੱਤ ਦਸ ਕਿਲੋਮੀਟਰ ਤੇ ਜਾ ਕੇ ਫਰਕ ਪੈ ਜਾਂਦਾ, ਉੱਧਰ ਹੋਰ ਬੱਸਾਂ, ਉੱਧਰ ਹੋਰ ਬੱਸਾਂ। ਤੇ ਬਰਫ਼ ਸਾਰੇ ਹੀ ਪਈ ਜਾਂਦੀ ਇੱਧਰ ਅੰਟਾਰੀਓ ਵਾਲੀ ਸਾਈਡ। ਫੁੱਲ ਆ ਕੰਮ, ਬੀ ਸੀ ਹਲੇ ਨਹੀਂ ਪੈਂਦੀ, ਉੱਧਰ ਸੈੱਟ ਆ ਕੰਮ। ਇੱਧਰ ਤਾਂ ਪੂਰੇ ਢੇਰ ਲੱਗੇ ਪਏ ਹਜੇ, ਮਹੀਨਾ ਡੇਢ ਮਹੀਨਾ ਕੰਮ ਐਂ ਚੱਲੂ, ਦੋ ਮਹੀਨੇ ਚੱਲ ਜਾਣਾ। ਟ੍ਰੈਫਿਕ ਫੁੱਲ ਬਸ ਬਰਫ਼ ਵਾਲੇ ਮੌਸਮ ਦੇ ਵਿੱਚ ਲਾਈਨ ਨਹੀਂ ਟੁੱਟਦੀ।